ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਅਬੁਲ ਖੁਰਾਣਾ ਕਿੰਗਰਾ ਰੋਡ ਗੁਰਦੁਆਰਾ ਸਾਹਿਬ ਵਿਖੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਕਿੰਗਰਾ ਰੋਡ ਤੋਂ ਸ਼ੁਰੂ ਹੋ ਕੇ ਪਿੰਡ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਕਰੀਬ 6 ਵਜੇ ਗੁਰਦੁਆਰਾ ਸਾਹਿਬ ਵਾਪਿਸ ਪੁੱਜਾ। ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਆਪਣੀ ਹਾਜ਼ਰੀ ਲਵਾਈ। ਢਾਡੀ ਸਿੰਘਾਂ ਨੇ ਵਾਰਾਂ ਗਾ
100 ਰੁਪਇਆ ਹੋਰ ਵੀਰ ਪਰਮਜੀਤ ਉਹਨਾਂ ਦੇ ਪਰਿਵਾਰਾਂ ਵੱਲੋਂ 100 ਲੱਖ ਦੀ ਲਾਹੌਰ ਭੇਜਿਆ ਗਿਆ ਜੀ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਮਿਹਰਾਂ ਕਰਨ, ਬਖਸ਼ਿਸ਼ਾਂ ਕਰਨ। ਆਓ, ਅਗਲਾ ਪ੍ਰੋਗਰਾਮ ਫੌਜੀ ਸਾਹਿਬ ਜੀ ਆਪ ਜੀ ਨੂੰ ਅਨਾਉਂਸ ਕਰਨ। ਸੋ ਸਾਡੇ ਕੋਲੇ
ਸਿੱਧੇ ਜਾਣਾ ਵੀਰੇ, ਸਿੱਧੇ। ਥੱਲੇ ਨਾ ਚੋਰੀ ਕਰ ਲਓ ਬਸ ਵਿੱਚ।
ਨੇਕ ਕਮਾਈ ਦੇ ਵਿੱਚੋਂ ਕੀਤੀ ਹੋਈ ਜਿਹੜੀ ਭੇਟਾ, ਦਾਨ ਕਦੇ ਨਹੀਂ ਕਹਿਣਾ ਚਾਹੀਦਾ। ਦਾਨ ਤਾਂ ਆਪਾਂ ਮਹਾਰਾਜ ਤੋਂ ਮੰਗਦੇ ਹਾਂ। ਭੇਟ, ਇਹਨੂੰ ਭੇਟ ਕਹਿ ਦਿੰਦੇ ਆ। ਮਹਾਰਾਜ ਨੇ ਆਖਿਆ ਸੀ ਨਾ, ਦਾਮ ਤੋ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰੋ। ਸੰਗਤ, ਸਤਿਕਾਰਯੋਗ ਵੱਡੀਆਂ ਛੋਟੀਆਂ ਭੈਣਾਂ ਵੀਰ, ਇਸ ਪੜਾਅ ਤੇ ਗੁਰਦੁਆਰਾ ਸਿੰਘ ਸਭਾ ਪਹੁੰਚੇ ਹੋ। ਢਾਡੀ ਜਥੇ ਨੂੰ ਹੁਕਮ ਹੋਇਆ ਹੈ, ਆਪ ਸੰਗਤਾਂ ਦੀ ਹਾਜ਼ਰੀ ਵਿੱਚ ਇੱਕ ਕਵਿਤਾ ਕਹਿਣ ਜਾ ਰਹੇ ਹਾਂ। ਇੱਕੋ ਵਾਰੀ ਕਹਿਣ ਤੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਹੋਇਆਂ, ਅੱਗੇ ਕਰ ਲਓ, ਕਰ ਲਓ। ਆ ਲੈ ਚਲੋ ਜੀ ਅੱਗੇ ਥੋੜ੍ਹਾ। ਗੁਰੂ ਕੇ ਗ੍ਰੰਥੀ ਸਾਹਿਬਾਨ ਔਰ ਸੂਝਵਾਨ ਮੈਨੇਜਮੈਂਟ, ਉਹਨਾਂ ਵੱਲੋਂ ਗੁਰੂ ਗ੍ਰੰਥ
ਦੀਆਂ ਕਰੀਆਂ ਸੈਰਾਂ, ਇੱਕ ਨਜ਼ਮ ਬਣਾਉਣੀ ਸ਼ਹਿਰਾਂ। ਜਿਬ ਉਤਰੇ ਲਫ਼ਜ਼ ਪੰਜਾਬੀ ਦੇ, ਸਕੀ ਨਸ਼ੇ ਦਾ ਚੜ੍ਹਾ ਦੇ ਉਤਰੇ ਨਾ, ਲਾ ਮੁੱਖ ਨੂੰ ਜਾਮ ਸ਼ਰਾਬੀ ਦੇ।
ਵਾਹ ਪੁੱਤਰ ਵਾਹ।
ਲਗਾਉਣਾ ਬਾਬਾ ਵੀਰ ਸਿੰਘ ਜੀ, ਉਹਨਾਂ ਦੇ ਘਰ ਦੇ ਕੋਲੇ।
ਵਾਹਿਗੁਰੂ। ਅਗਲਾ ਪੜਾਅ ਜਿਹੜਾ ਆ ਰਿਹਾ, ਸਾਡਾ ਛੋਟਾ ਵੀਰ ਫਤਿਹ ਸਿੰਘ ਜੀ ਡੈਰੀ ਦੇ ਕੋਲੇ ਪੜਾਅ ਉਹਨਾਂ ਦਾ।
ਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ। ਤਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ।
ਜਿਉ ਜਮ ਆਏ ਕੇਸ ਗੈ ਪਟਕੈ, ਤਾ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾ ਖਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾ ਖਾਹੇਗਾ।
ਧਰਮ ਰਾਏ ਜਬ ਲੈ।
ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਲਾਲ ਭਾਈ ਦਿਆਲਾ ਜੀ।
ਟਰਾਲੀਆਂ ਮੋੜ।
ਨਾਲ ਕਵਿਤਾ ਵੀ ਸਰਵਣ ਕਰਨੀ ਹੈ ਤੇ ਕਵਿਤਾ ਭਾਈ ਸਾਹਿਬ ਅਗਨਦੀਪ ਸਿੰਘ ਜੀ ਨੇ ਜਿਹੜੀ ਪੜ੍ਹੀ ਹੈ, ਉਹ ਉਹਨਾਂ ਦਾ ਰੰਗ ਹੋਰ ਸੀ, ਢੰਗ ਹੋਰ ਸੀ ਤੇ ਚੀਜ਼ ਉਹੀ ਹੈ, ਸਿਰਫ ਉਹਦੇ ਸੰਗੀਤ ਵਿੱਚ ਫਰਕ ਹੈ।
ਜਥੇ ਨੂੰ 20 ਰੁਪਏ ਭੇਜੇ ਆ, ਮਹਾਰਾਜ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਸੋ ਭਾਈ ਇਸ ਪੜਾਅ ਵਾਲਿਆਂ ਦਾ ਬਹੁਤ ਬਹੁਤ ਕੋਟ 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 ਧੰਨਵਾਦ ਕੀਤਾ ਜਾਂਦਾ। ਹੋਰ ਸਾਡੇ ਚਾਚਾ ਜੀ ਦਿੱਲੀ ਵਾਲੇ ਸਰਦਾਰ ਭੋਲਾ ਸਿੰਘ ਜੀ, ਉਹਨਾਂ ਵੱਲੋਂ ਬੇਅੰਤ ਮਾਇਆ ਸਾਡੀ ਇਸ ਦੀਵਾਨ ਵਿੱਚ ਆਈ ਆ। ਮਹਾਰਾਜ ਤੰਦਰੁਸਤੀ, ਹਰ ਮੈਦਾਨ ਫਤਿਹ ਬਖਸ਼ੇ। ਤੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ। ਵੀਰ, ਬਜ਼ੁਰਗ, ਬੱਚੇ, ਬੀਬੀਆਂ, ਭੈਣਾਂ, ਸੁਬਾਹ ਤੋਂ ਲੈ ਕੇ ਹਾਜ਼ਰੀਆਂ ਭਰੀਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਚੇਅਰ ਲਾ ਬਈ ਇੱਕ।
ਹੋਰ ਥਾਵਾਂ ਤੇ ਵੇਖਿਆ ਬਹੁਤ ਜਾ ਕੇ, ਤੇ ਵੱਡੇ ਲੋਕਾਂ ਨੂੰ ਬੜਾ।
ਗੁਲਾਮੀ ਕਰਦੇ ਨਾ, ਮੌਤ ਨੂੰ ਬਾਹਾਂ ਵਿੱਚ ਲੈਂਦੇ ਮਰਨੋਂ ਡਰਦੇ ਨਾ। ਗੱਜਦਾ ਵੇਖੋ ਵਿੱਚ ਮੈਦਾਨਾਂ ਦੇ, ਕੌਮ ਦੀ ਸ਼ਾਨ ਵਧਾਉਂਦਾ ਵੇਖੋ ਖੇਡ
ਬਖਸ਼ੇ, ਨਾਮ ਬਾਣੀ ਦਾ ਪਿਆਰ ਬਖਸ਼ੇ ਤੇ ਕਮਾਈਆਂ ਵਿੱਚ ਵਾਧੇ ਕਰਨ ਤੇ ਇਸੇ ਤਰ੍ਹਾਂ ਗੁਰੂ ਘਰਾਂ ਦੀ ਸੇਵਾ ਕਰਦੇ ਰਹਿਣ ਭਾਈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਆਪਣੇ ਇਹਨੂੰ ਖੂਹ ਦੇ ਕੋਲੇ ਕਹਿੰਦੇ ਨੇ, ਖੂਹ ਹੁੰਦਾ ਸੀ ਕਿਸੇ ਟਾਈਮ ਇੱਥੇ। ਤੋ ਧਰਤੀ ਦੀ ਸ਼ੋਭਾ ਨੂੰ ਆਪ ਸੰਗਤਾਂ ਦੀ ਹਾਜ਼ਰੀ ਵਿੱਚ ਢਾਡੀ ਜੱਥਾ ਕਹਿਣ ਜਾ ਰਿਹਾ ਹੈ। ਆਹ ਵੱਡੇ ਵੀਰ।
ਹਾਂਜੀ ਬਾਬਾ ਜੀ, ਜੋ ਅੱਜ ਗੁਰਦੁਆਰਾ ਨੌਵੀਂ ਪਾਤਸ਼ਾਹੀ ਪਿੰਡ ਅਬੁਲ ਖੁਰਾਣਾ ਕਿੰਗਰਾ ਰੋਡ ਤੇ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 350 ਸਾਲਾ ਗੁਰਪੁਰਬ ਸ਼ਰਧਾ ਭਾਵਨਾ ਦੇ ਨਾਲ ਕਿੰਗਰਾ ਰੋਡ ਤੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਮਾਤਾ ਗੁਜਰ ਕੌਰ ਜੀ ਦਾ ਜਨਮ ਦਿਹਾੜਾ 400 ਸਾਲਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ 350 ਸਾਲਾ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਦਾ ਮਨਾਇਆ ਗਿਆ। ਸਾਧ ਸੰਗਤ ਨੇ, ਸਾਰੇ ਹੀ ਨਗਰ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਤੇ ਢਾਡੀ ਜਥੇ ਵੀ ਆਏ, ਉਹਨਾਂ ਨੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਇਤਿਹਾਸ ਤੇ ਚਾਨਣਾ ਪਾਇਆ। ਸਾਰੀਆਂ ਹੀ ਸੰਗਤਾਂ ਨੇ ਬਹੁਤ ਸੇਵਾ ਕੀਤੀ। ਥਾਂ ਥਾਂ ਤੇ ਸੰਗਤਾਂ ਨੇ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਕੀਤਾ, ਚਾਹ ਪਾਣੀ ਦੇ ਲੰਗਰ ਕੀਤੇ। ਜਿਨ੍ਹਾਂ ਜਿਨ੍ਹਾਂ ਨੇ ਵੀ ਲੰਗਰ ਕੀਤੇ ਆ ਪੜਾਵਾਂ ਤੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੀ ਸੰਗਤ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ ਹੀ। ਸਾਰੇ ਹੀ ਨਗਰ ਨੇ ਅੱਜ ਬਹੁਤ ਸਹਿਯੋਗ ਦੇ ਕੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸਾਰੇ ਹੀ ਸੰਗਤਾਂ ਨੇ ਮਨਾਇਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ। ਅਸੀਂ ਬਹੁਤ ਭਾਗਾਂ ਵਾਲੇ ਆ। ਸਾਡੇ ਹਿੱਸੇ ਦੇ ਵਿੱਚ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਅਤੇ 400 ਸਾਲਾ ਜਨਮ ਦਿਹਾੜਾ ਮਾਤਾ ਗੁਜਰ ਕੌਰ ਜੀ, ਜਗਤ ਮਾਤਾ ਜੀ ਦਾ ਸਾਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ। ਅਸੀਂ ਸਾਰੇ ਹੀ ਸੰਗਤ ਦਾ ਤੇ ਇਹ ਪ੍ਰੈਸ ਰਿਪੋਰਟਰ ਸਾਹਿਬ ਪਵਨ ਨੰਬਰਦਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਕੈਮਰੇ ਦੇ ਵਿੱਚ, ਵੀਡੀਓ ਦੇ ਵਿੱਚ ਸਾਡੀ ਸਾਰੇ ਨਗਰ ਦੀ ਵੀਡੀਓ ਬਣਾ ਕੇ ਬਾਹਰ ਦੇਸ਼ਾਂ ਵਿਦੇਸ਼ਾਂ ਤੱਕ ਸਾਧ ਸੰਗਤ ਜੀ ਭੇਜੀ। ਪਵਨ ਨੰਬਰਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।